ਅੱਜ ਕੱਲ ਵਿਆਹ ਜਿਹੜੇ ਟਿਕਦੇ ਨਹੀਂ ਹੈਗੇ।
ਪਹਿਲਾਂ ਦੇ ਸਮੇਂ ਵਿੱਚ ਨਾ ਜਦੋਂ ਕਿਤੇ ਤਲਾਕ ਹੋਣਾ ਤਾਂ ਉਹ ਕਿਸੇ ਖਾਨਦਾਨ ਦੇ ਉੱਤੇ ਲੱਗਿਆ ਬਲੈਕ ਸਪੌਟ ਮੰਨਿਆ ਜਾਂਦਾ ਸੀ। ਇੰਨਾ ਜ਼ਿਆਦਾ ਇਨਟੋਲਰੈਂਸ ਮੁੰਡਿਆਂ 'ਚ, ਕੁੜੀਆਂ 'ਚ ਬਹੁਤ ਜ਼ਿਆਦਾ, ਜੋ ਕਿ ਕਾਰਨ ਬਣ ਰਿਹਾ ਆ ਤਲਾਕ ਹੋਣ ਦਾ। ਇਹਦੇ ਵਿੱਚ ਕਸੂਰ ਵੀ ਸਾਡੀ ਸੁਸਾਇਟੀ ਦਾ ਹੀ ਆ। ਸਾਡੇ ਕੋਲ ਕੇਸ ਆਇਆ, ਕਿਸੇ ਬੰਦੇ ਨੇ ਆਪਣੀ ਵਾਈਫ ਨੂੰ ਘਰੇ ਰੱਖੇ ਕੁੱਤੇ ਦੇ ਭਾਂਡੇ 'ਚ ਰੋਟੀ ਖਵਾਈ। ਔਨ ਰਿਕਾਰਡ ਆ, ਜੇ ਕਿਸੇ ਨੂੰ ਮੇਰੀ ਗੱਲ ਤੇ ਸ਼ੱਕ ਹੋਵੇ ਨਾ, ਮੇਰੇ ਕੋਲ ਆ ਜਾਵੇ ਚੈਂਬਰ 'ਚ।
ਕਾਮਨ ਗੱਲ ਹੋ ਗਈ ਹੈ ਹੁਣ ਤਲਾਕ ਜਿਹੜਾ, ਪਰ ਜ਼ਿਆਦਾ ਅਰੇਂਜ ਮੈਰਿਜਸ ਵਾਲੇ ਆਉਂਦੇ ਨੇ ਜਾਂ ਲਵ ਮੈਰਿਜਸ ਵਾਲੇ ਆਉਂਦੇ?
ਬਿਲਕੁਲ। ਅਰੇਂਜ ਮੈਰਿਜ ਸਾਡੇ ਬੜੇ।
ਜ਼ਿਆਦਾ ਅਰੇਂਜ?
ਹਾਂ, ਬਿਲਕੁਲ।
ਅੱਛਾ, ਲਵ ਮੈਰਿਜ ਵਾਲੇ ਘੱਟ ਆਉਂਦੇ ਨੇ।
ਉਹ ਨਹੀਂ ਨਹੀਂ ਸਰ, ਇਹ ਬੜੀ ਮੈਂ ਅਸੀਂ ਮਤਲਬ ਇਹ ਇਸ ਗੱਲ ਨੂੰ don't take it in a wrong way.
ਜੀ।
Love marriages ਅੱਜ ਦੀ ਡੇਟ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਸਕਸੈਸਫੁਲ ਹੋ ਰਹੀਆਂ ਨੇ।
ਐਕਸਟਰਾ ਮੈਰਿਟਲ ਅਫੇਅਰਸ ਵੀ ਜਿਹੜੇ ਵੱਡਾ ਕਾਰਨ ਨੇ ਪਰਿਵਾਰਾਂ ਦੇ ਟੁੱਟਣ ਵਾਸਤੇ।
ਯੈਸ। ਬਹੁਤ ਵੱਡਾ ਕਾਰਨ ਨੇ ਬਾਈ ਜੀ। ਗਏ ਕਿਸੇ ਬਾਬੇ ਕੋਲ ਗਏ ਜਾਂ ਕਿਤੇ ਡੇਰੇ ਤੇ ਗਏ, ਉਹਨਾਂ ਨੇ ਦੇਖਿਆ ਵੀ ਇਹ ਤਾਂ ਯਾਰ ਮੇਰੀ ਉਨੀ ਇੱਜ਼ਤ ਨਹੀਂ ਕਰਦਾ, ਮੇਰੀ ਉਨੀ ਕਦਰ ਨਹੀਂ ਕਰਦਾ, ਤਾਂ ਬਾਬੇ ਕੀ ਕਰਦੇ ਆ? ਫਰਕ ਪਾ ਦਿੰਦੇ ਆ। ਬਹੁਤ ਵੱਡੀ।
ਵੱਡੀ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਬਾਬੇ ਨੇ ਜਾਂ ਜਿਹੜੇ ਜੋਤਿਸ਼ਾਂ ਕੋਲ ਲੋਕ ਜਾਂਦੇ ਨੇ, ਉਹ ਵੀ ਘਰਾਂ ਨੂੰ ਤੋੜਦੇ ਨੇ।
ਪ੍ਰੈਕਟੀਕਲੀ, ਹਾਂ। ਜਿੱਥੇ ਗੱਲ ਬਾਬਾ ਜੀ ਨੂੰ ਫਿੱਟ ਨਹੀਂ ਪੈਂਦੀ, ਉੱਥੇ ਘਰ ਟੁੱਟ ਜਾਂਦਾ। ਇਹ ਅਕਸਰ ਅਸੀਂ ਦੇਖਿਆ ਪ੍ਰੈਕਟੀਕਲੀ, ਸਾਡੇ ਕੋਲ ਕਈ ਉਦਾਹਰਨਾਂ ਨੇ।